ਇਹ ਸਰਕਾਰਾਂ ਭਾਈਚਾਰਕ ਸਾਂਝ ਖਤਮ ਕਰਨਾ ਚਾਹੁੰਦੀਆਂ ਨੇ। ਔਰ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਆ, ਤਕੜੇ ਹੋ ਜੋ, ਅੱਜ ਦੇਸ਼ ਦਾ ਪ੍ਰਧਾਨ ਮੰਤਰੀ ਬਦਲਣਾ ਹੈ। ਔਰ ਜੇ ਇੱਕ ਅੱਧਾ ਤੁਸੀਂ ਜਿਤਾ ਵੀ ਦਿਓਗੇ ਆਜ਼ਾਦ ਉਮੀਦਵਾਰ, ਉਹ ਦੱਸੋ ਜਾ ਕੇ ਕਰੂਗਾ ਕੀ? ਮੈਂ ਤੇ ਇਹ ਗੱਲ ਕਹਿਣਾ ਕਿ ਜੇ ਜੇਲ੍ਹਾਂ 'ਚ ਬੈਠੇ ਜਿੰਨੇ ਬੰਦੀ ਸਿੰਘ ਨੇ, ਜਿੰਨੇ ਬੰਦੀ ਸਿੰਘ ਨੇ, ਅੱਜ ਵੀ ਕਾਗਜ਼ਾਂ ਦੀ ਡੇਟ ਆ, ਮੈਂ ਕਹਿੰਦਾ ਜਿੰਨੇ ਬੰਦੀ ਸਿੰਘ ਬੈਠੇ ਆ, ਜੇ ਸਭ ਤੋਂ ਵਧੀਆ ਤਰੀਕਾ ਹੈ ਕਿ ਜੇਲ੍ਹ 'ਚ ਜਾ ਕੇ ਇਲੈਕਸ਼ਨ ਲੜ ਲਓ, ਤਾਂ ਫਿਰ ਇਲੈਕਸ਼ਨ ਜਿਹੜਾ ਚਾਹੇ ਜਗਤਾਰ ਸਿੰਘ ਹਵਾਰਾ ਜੀ ਨੇ, ਚਾਹੇ ਹੋਰ ਸਿੰਘ ਬੈਠੇ ਨੇ, ਉਹਨਾਂ ਸਾਰਿਆਂ ਨੂੰ ਵੀ ਕਾਗਜ਼ ਜਿਹੜੇ ਉਹ ਭਰਨੇ ਚਾਹੀਦੇ ਆ, ਤਾਂ ਕਿ ਉਹ ਵੀ ਸੰਵਿਧਾਨ ਨੂੰ ਮੰਨ ਕੇ ਕਿ ਸੰਵਿਧਾਨ ਬਿਲਕੁਲ ਠੀਕ ਹੈ, ਉਹ ਵੀ ਮੰਨ ਕੇ ਜ਼ਰੂਰ ਇਲੈਕਸ਼ਨ ਲੜਨ। ਔਰ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਗੱਲ ਇਹ ਆ, ਵੋਟਾਂ ਤੁਸੀਂ ਪਾਉਣੀਆਂ, ਮਨ ਬਣਾ ਲਿਆ, ਪਰ ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰਦਾ, ਵੋਟਾਂ ਪਾਓ, ਜਿਤਾ ਕੇ ਭੇਜੋ, ਜੋ ਮੈਂ ਕਰ ਸਕਦਾ ਉਹ ਕਰੂੰਗਾ। ਜਿਵੇਂ ਸਿੱਕੀ ਸਾਹਿਬ ਨੇ ਕਿਹਾ, ਮੈਂ ਪਹਿਲਾਂ ਵੀ ਜਦੋਂ ਐਮਐਲਏ ਸੀ, ਜਦੋਂ ਐਨਐਸਏ ਲੱਗੀ ਤਾਂ ਮੈਂ ਉਦੋਂ ਵੀ ਇਹ ਗੱਲ ਕੀਤੀ। ਮੈਂ ਸਭ ਤੋਂ ਪਹਿਲਾਂ ਮੇਰਾ ਬਿਆਨ ਆਇਆ ਸੀ, ਮੈਂ ਗੱਲ ਕਹੀ ਸੀ, ਮੈਂ ਕਿਹਾ ਜਦੋਂ ਅੰਗਰੇਜ਼ ਆਏ, ਅੰਗਰੇਜ਼ਾਂ ਦਾ ਰਾਜ ਸੀ, ਜਿਹੜਾ ਸਰਕਾਰ ਦੇ ਉਲਟ ਬੋਲਦਾ ਸੀ ਉਹਨੂੰ ਕਾਲੇ ਪਾਣੀ ਭੇਜਿਆ ਜਾਂਦਾ ਸੀ, ਕਾਲੇ ਪਾਣੀ ਦੀ ਜੇਲ੍ਹ। ਮੈਂ ਕਿਹਾ ਆਪ ਜਿਹੜਾ ਉਠਾਉਂਦਾ ਹੈ, ਅੱਜ ਉਹਨੂੰ ਜਿਹੜਾ ਅੱਜ ਉਹਨੂੰ ਡਿਬਰੂਗੜ੍ਹ ਭੇਜਿਆ ਜਾਂਦਾ ਹੈ। ਗੱਲ ਆ, ਇੱਕ ਜਾਣੇ ਨਾਲ ਗੱਲ ਨਹੀਂ ਬਣਨੀ, ਤੁਸੀਂ ਜਿਤਾਓ। ਮੈਂ ਨਾ ਜੇ ਤੇਰਾਂ ਚੋਂ ਸੱਤ ਜਿੱਤਣਗੇ, ਤੇਰਾਂ ਚੋਂ ਅੱਠ ਜਿੱਤਣਗੇ, ਪਰ ਤੁਹਾਨੂੰ ਖਡੂਰ ਸਾਹਿਬ ਹਲਕੇ ਵਾਲਿਓ ਆਪਦੇ ਮੈਂਬਰ ਪਾਰਲੀਮੈਂਟ ਤੇ ਮਾਣ ਹੋਊਗਾ। ਉਹਨਾਂ ਸੱਤਾਂ ਅੱਠਾਂ ਨੂੰ ਨਾਲ ਜਾ ਕੇ ਜਿਹੜਾ ਵੀ ਪ੍ਰਧਾਨ ਮੰਤਰੀ ਬਣੂਗਾ, ਜੇ ਤਾਂ ਆਪਣਾ ਬਣਿਆ ਰਾਹੁਲ ਗਾਂਧੀ, ਤੁਹਾਡੇ ਨਾਲ ਵਾਅਦਾ ਕਰਦਾ ਇਹ ਐਨਐਸਏ ਜਿਹੜੀ ਆ ਖਤਮ ਕਰਾਵਾਂਗਾ ਤੇ ਬੰਦੀ ਸਿੰਘਾਂ ਦਾ ਮਸਲਾ ਜਿਹੜਾ ਉਹ ਹੱਲ ਕਰਾਵਾਂਗਾ, ਵਾਅਦਾ ਕਰਦਾ।
ਬੋਲੇ ਸੋ ਨਿਹਾਲ।
ਔਰ ਮੇਰੇ ਪਰਿਵਾਰ ਬਾਰੇ ਤੁਸੀਂ ਜਾਣਦੇ ਹੋ, ਮੇਰੇ ਦਾਦਾ ਜੀ ਸਤਾਈ ਸਾਲ ਮੈਂਬਰ ਐਸਜੀਪੀਸੀ, ਮੇਰੇ ਪਿਤਾ ਜੀ ਦੋ ਵਾਰ ਐਮਐਲਏ ਨੇ। ਔਰ ਮੈਂ ਜਦੋਂ ਕੈਪਟਨ ਸਰਕਾਰ ਸੀ, ਮੈਨੂੰ ਅੱਜ ਵੀ ਯਾਦ ਆ ਕਿ ਜਦੋਂ ਗੁਟਕਾ ਸਾਹਿਬ ਫੜ ਕੇ ਕੈਪਟਨ ਸਾਹਿਬ ਨੇ ਸਹੁੰ ਖਾਧੀ ਤਾਂ ਇੱਕ ਕੁਲਬੀਰ ਸਿੰਘ ਜੀਰਾ ਨਿੱਤਰਿਆ ਸੀ ਉਹਨਾਂ ਦੀ ਸਰਕਾਰ 'ਚ। ਤੁਸੀਂ ਸਾਰਿਆਂ ਨੇ ਸਹੁੰ ਚੁੱਕੀ, ਅੱਜ ਜਿੰਨੇ ਸਰਪੰਚ ਬੈਠੇ ਹੋ ਸਾਰਿਆਂ ਨੇ ਸਹੁੰ ਚੁੱਕੀ ਆ ਸੰਵਿਧਾਨ ਦੀ। ਪਰ ਇੱਕ ਫਿਰੋਜ਼ਪੁਰ ਜ਼ਿਲ੍ਹਾ ਹੈ ਪੂਰੇ ਪੰਜਾਬ 'ਚ ਜਿਹਦੇ 'ਚ ਨੌ ਸੌ ਦੇ ਕਰੀਬ ਸਰਪੰਚ ਪੈਂਦਾ ਹੈ, ਇੱਕ ਸਰਪੰਚ ਨੇ ਅਜੇ ਤੱਕ ਸਹੁੰ ਨਹੀਂ ਚੱਕੀ, ਕਿਉਂਕਿ ਅਸੀਂ ਝੂਠੀ ਸਹੁੰ ਨਹੀਂ ਚੱਕਣੀ। ਜਿਹੜੀ ਸਰਕਾਰ ਝੂਠ ਬੋਲੇ, ਜਿਹੜੀ ਗੁਟਕਾ ਸਾਹਿਬ ਫੜ ਕੇ ਇਹ ਗੱਲ ਕਵੇ ਕਿ ਨਸ਼ਾ ਹਫ਼ਤੇ 'ਚ ਖਤਮ ਕਰ ਦੂੰ ਤੇ ਨਸ਼ਾ ਖੰਡ ਤਰ੍ਹਾਂ ਵਿਕੇ, ਮੈਂ ਕਿਹਾ ਅਸੀਂ ਉਹਦੀ ਸਹੁੰ ਨਹੀਂ ਚੁੱਕਾਂਗੇ। ਮੈਂ ਕੱਲਾ ਬੰਦਾ ਸੀ ਤੇ ਉਹ ਨੌ ਸੌ ਸਰਪੰਚ ਸੀ ਜਿਹੜਾ ਮੇਰੇ ਨਾਲ ਉੱਠ ਕੇ ਮਨਪ੍ਰੀਤ ਦੀ ਸਟੇਜ ਤੋਂ ਆ ਗਿਆ। ਬਾਈ ਮੈਨੂੰ ਤਾਂ ਆਪਦੀ ਸਰਕਾਰ 'ਚ ਵੀ ਲੜਾਈ ਲੜਨੀ ਆਉਂਦੀ ਹੈ। ਔਰ ਮੇਰਾ ਤੁਹਾਡੇ ਨਾਲ ਵਾਅਦਾ, ਨਸ਼ੇ ਦੇ ਮੁੱਦੇ ਤੇ ਜੋ ਮੇਰਾ ਰੋਡ ਮੈਪ ਆ, ਉਹ ਕੀ ਆ? ਮੈਂ ਕਹਿੰਦਾ ਨਸ਼ਾ ਆਉਂਦਾ ਕਿੱਥੋਂ ਆ? ਸਾਡੀ ਮਾਝੇ ਦੀ ਧਰਤੀ ਨੂੰ, ਗੁਰੂਆਂ ਦੀ ਧਰਤੀ ਨੂੰ ਬਦਨਾਮ ਕੀਤਾ ਜਾਂਦਾ ਔਰ ਜੇ ਨਸ਼ਾ ਆਉਂਦਾ ਤੇ ਬਾਰਡਰਾਂ ਤੋਂ ਆਉਂਦਾ। ਜਦੋਂ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ ਦਿੱਲੀ ਬਾਰਡਰ ਤੇ, ਤਾਂ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਨੂੰ ਪਤਾ ਲੱਗ ਗਿਆ ਕਿ ਇਹਨਾਂ ਨੇ ਵਾਪਸ ਨਹੀਂ ਜਾਣਾ, ਇਹ ਸੂਰਬੀਰ ਯੋਧੇ ਆ, ਇਹ ਮਰਨੋਂ ਮਰ ਜਾਣਗੇ। ਸਾਢੇ ਸੱਤ ਸੌ ਮਰ ਗਿਆ ਤਾਂ ਨਹੀਂ ਵਾਪਸ ਮੁੜੇ। ਤਾਂ ਉਹਨੇ ਬੀਐਸਐਫ ਦਾ ਜਿਹੜਾ ਬਾਰਡਰਾਂ ਦਾ ਦਾਇਰਾ ਸੀ, ਉਹ ਪੱਚੀ ਤੋਂ ਪੰਜਾਹ ਕਿਲੋਮੀਟਰ ਦਾ ਕਰ ਦਿੱਤਾ। ਤੇ ਜਦੋਂ ਪੰਜਾਹ ਕਿਲੋਮੀਟਰ ਦਾ ਦਾਇਰਾ ਹੈ ਤੇ ਜ਼ਿੰਮੇਵਾਰੀ ਕਿਹਦੀ ਬਣਦੀ ਆ? ਉਹਨਾਂ ਦੀ ਬਣਦੀ ਆ। ਜੇ ਅੱਜ ਚੋਹਲਾ ਸਾਹਿਬ ਦੀ ਪੰਚਾਇਤ ਆਈ ਆ, ਅੱਜ ਜੇ ਵੋਟਾਂ ਦੀ ਜ਼ਿੰਮੇਵਾਰੀ ਬਣਦੀ ਆ, ਐਮਐਲਏ ਸਾਹਿਬ ਨੇ ਲਾਈ ਤੇ ਉਹਦੀ ਪੰਚਾਇਤ ਦੀ ਲਾਈ ਆ ਕਿ ਪਿੰਡੋਂ ਵੋਟਾਂ ਵਧਣੀਆਂ ਚਾਹੀਦੀਆਂ ਤੇ ਤੁਸੀਂ ਵਧਾਉਣੀਆਂ ਨੇ। ਤੇ ਮੈਨੂੰ ਇੱਕ ਗੱਲ ਦੱਸੋ, ਜੇ ਬੀਐਸਐਫ ਚਾਹਵੇ ਤੇ ਮੇਰੇ ਹਿਸਾਬ ਨਾਲ ਤਾਰ ਦੇ ਉੱਤੋਂ ਮੱਖੀ ਨਹੀਂ ਨਿਸ਼ਾਨ ਸਿੰਘ ਜੀ ਟੱਪ ਸਕਦੀ, ਪਰ ਚਿੱਟਾ ਕਿਵੇਂ ਟੱਪਦਾ, ਡਰੋਨ ਕਿਵੇਂ ਟੱਪਦੇ ਨੇ? ਔਰ ਮੈਂ ਇਹਦਾ ਤੁਹਾਡੇ ਨਾਲ ਵਾਅਦਾ, ਪਾਰਲੀਮੈਂਟ 'ਚ ਜਾ ਕੇ ਇਹ ਮੁੱਦਾ ਪਹਿਲੀਆਂ 'ਚ ਮੇਰਾ ਹੋਊਗਾ, ਪੰਜਾਬ ਨਸ਼ਾ ਮੁਕਤ ਤਾਂ ਹੋ ਸਕਦਾ ਜੇ ਉਹਨਾਂ ਅਫਸਰਾਂ ਤੇ ਬਣਦੀ ਕਾਰਵਾਈ ਹੋਵੇ ਜਿਹਦੇ ਏਰੀਏ 'ਚੋਂ ਡਰੋਨ ਟੱਪ ਜੇ। ਜਿਵੇਂ ਪਹਿਲਾਂ ਕਹਿੰਦੇ ਸੀ ਅੱਤਵਾਦ ਨਹੀਂ ਖਤਮ ਹੋਣਾ, ਅੱਤਵਾਦ, ਤੇ ਕਾਂਗਰਸ ਦੇ ਮੁੱਖ ਮੰਤਰੀ ਨੇ ਇੱਕੋ ਗੱਲ ਕਹਿਤੀ, ਪਰਚਾ ਦਰਜ ਹੋਊਗਾ, ਦਿਨਾਂ ਦੇ ਵਿੱਚ ਅੱਤਵਾਦ ਖਤਮ ਹੋ ਗਿਆ। ਅੱਜ ਚਿੱਟਾ ਕਿਉਂ ਨਹੀਂ ਖਤਮ ਹੋ ਸਕਦਾ? ਅੱਜ ਚਿੱਟਾ ਵੀ ਖਤਮ ਹੋਵੇਗਾ। ਔਰ ਚਿੱਟਾ ਕੌਣ ਖਤਮ ਕਰੇਗਾ? ਜਿੱਦਣ ਉਹਨਾਂ ਅਫਸਰਾਂ ਦੇ ਪਰਚਾ ਦਰਜ ਹੋਇਆ ਜਿਨ੍ਹਾਂ ਦੇ ਏਰੀਏ 'ਚ ਚਿੱਟਾ ਵਿਕਦਾ ਹੋਇਆ, ਜਿਨ੍ਹਾਂ ਦੇ ਏਰੀਏ 'ਚ ਕਿਸੇ ਮਾਂ ਦਾ ਪੁੱਤ ਮਰ ਗਿਆ ਤੇ ਪਰਚਾ ਐਸਐਚਓ ਤੇ ਹੋਇਆ, ਉਦਣ ਹੀ ਚਿੱਟਾ ਬੰਦ ਹੋ ਜਾਊਗਾ। ਜੇ ਨਾ ਹੋਇਆ ਤੇ ਤਾਂ ਕਿਹਾ ਜੀ। ਔਰ ਉਹਦੇ ਨਾਲ ਨਾਲ ਅੱਜ ਵਪਾਰ ਦੀ ਵੀ ਲੋੜ ਆ। ਅੱਜ ਪੰਜਾਬ ਕਰਜ਼ਾਈ ਆ, ਅੱਜ ਪੰਜਾਬ ਨੂੰ ਕਰਜ਼ੇ ਚੋਂ ਕਿਵੇਂ ਕੱਢਣਾ? ਅੱਜ ਮੈਨੂੰ ਇੱਕ ਗੱਲ ਦੱਸੋ, ਉਨਾਨਵੇਂ ਨੱਬੇ ਤੋਂ ਪਹਿਲਾਂ ਆ ਸਾਰੇ ਜਿੰਨੇ ਬਜ਼ੁਰਗ ਸਾਹਿਬਾਨ ਬੈਠੇ ਹੋ, ਖਾਲੜੇ ਦਾ ਬਾਰਡਰ ਖੁੱਲਾ ਸੀ, ਉਥੋਂ ਵਪਾਰ ਚੱਲਦਾ ਸੀ, ਉਹ ਬੰਦ ਕਿਉਂ ਕੀਤਾ? ਕਿਉਂਕਿ ਮਾੜਾ ਸਮਾਂ ਆ ਗਿਆ, ਸਾਲਟਾਂ ਵਾਲੇ ਆ ਗਏ ਤਾਂ ਬੰਦ ਕੀਤਾ। ਵਿਰਸਾ ਸਿੰਘ ਵਲਟੋਹੇ ਵਰਗੇ ਆ ਗਏ ਜਿਹੜੇ ਕਹਿੰਦੇ ਸੀ ਮੈਂ ਅੱਤਵਾਦੀ ਸੀ, ਹਾਂ ਤੇ ਰਹਾਂਗਾ, ਜਿੰਨੇ ਵਿਧਾਨ ਸਭਾ 'ਚ ਇਹ ਗੱਲ ਕਹੀ। ਵਿਰਸਾ ਸਿੰਘ ਵਲਟੋਹੇ ਵਰਗਿਆਂ ਨੇ ਖਾਲੜੇ ਦਾ ਬਾਰਡਰ ਬੰਦ ਕਰਾਇਆ। ਅੱਜ ਕਿਹੜੇ ਮੂੰਹ ਨਾਲ ਲੋਕਾਂ ਤੋਂ ਵੋਟਾਂ ਮੰਗਣ ਜਾਂਦੇ ਨੇ? ਮੇਰਾ ਤੁਹਾਡੇ ਨਾਲ ਵਾਅਦਾ ਹੈ ਖਡੂਰ ਸਾਹਿਬ ਵਾਲਿਓ ਕਿ ਉਹ ਜਿਹੜਾ ਬਾਰਡਰ ਆ, ਜੇ ਗੁਜਰਾਤ ਦੇ ਬਾਰਡਰ ਤੋਂ ਜੇ ਗੁਜਰਾਤ ਦੇ ਬਾਰਡਰ ਤੋਂ ਵਪਾਰ ਚੱਲ ਸਕਦਾ ਹੈ ਤੇ ਸਾਡੇ ਮਾਝੇ ਦੇ ਬਾਰਡਰ ਤੋਂ ਚਿੱਟਾ ਨਹੀਂ ਆਊਗਾ। ਬਾਰਡਰ ਖੁਲ੍ਹਾਵਾਂਗਾ ਔਰ ਵਪਾਰ ਚੱਲੇਗਾ ਤੇ ਪੰਜਾਬ ਖੁਸ਼ਹਾਲ ਹੋਵੇਗਾ। ਮੇਰਾ ਵਾਅਦਾ ਹੈ ਤੁਹਾਡੇ ਨਾਲ।
ਔਰ ਇੱਕ ਗੱਲ ਕਰਨੀ ਚਾਹੁੰਦਾ, ਅੱਜ ਗੱਲ ਕੀਤੀ ਸਿੱਕੀ ਸਾਹਿਬ ਨੇ। ਸਿੱਕੀ ਸਾਹਿਬ, ਤੁਸੀਂ ਵੀ ਐਮਐਲਏ ਰਹੇ, ਮੈਂ ਵੀ ਐਮਐਲਏ ਰਿਹਾ। ਅਜੇ ਤੁਸੀਂ ਦੱਸ ਦਿੱਤਾ ਕਿ ਜਿਹੜਾ ਐਮਪੀ ਆ ਉਹਦੇ ਕੋਲ ਪੰਜ ਕਰੋੜ ਹੁੰਦਾ, ਛੇ ਕਰੋੜ। ਪਰ ਇੱਕ ਗੱਲ ਦਾ ਮੈਨੂੰ ਜਵਾਬ ਦਿਓ ਕਿ ਜਿਹੜਾ ਐਮਐਲਏ ਆ ਉਹਦੇ ਕੋਲ ਹੁੰਦਾ ਹੀ ਕੁਝ ਨਹੀਂ, ਨਹੀਂ ਨਾ ਹੁੰਦਾ? ਖੜ ਜਾਓ ਜੀ। ਕਿੰਨੇ ਪੈਸੇ ਆ ਸਿੱਕੀ ਸਾਹਿਬ ਨੇ ਜਿਹੜੇ ਤੁਹਾਡੇ ਏਰੀਏ 'ਚ ਲਾਏ ਆ? ਮੇਰੇ ਹਿਸਾਬ ਨਾਲ ਇੱਕ ਹਜ਼ਾਰ ਕਰੋੜ ਰੁਪਈਆ ਲਾਤਾ। ਤੁਸੀਂ ਫਿਕਰ ਨਾ ਕਰੋ, ਜੀਰੇ ਵਾਲੇ ਨੂੰ ਪੈਸੇ ਲਿਆਉਣੇ ਆਉਂਦੇ ਆ, ਤੁਸੀਂ ਬਣਾ ਕੇ ਭੇਜੋ। ਸਿੱਕੀ ਸਾਹਿਬ, ਤੁਸੀਂ ਤਾਂ ਅੱਸੀ ਲੱਖ ਦੀ ਗੱਲ ਕੀਤੀ ਆ। ਮੇਰਾ ਵਾਅਦਾ ਹੈ, ਇਹ ਜਿਹੜੇ ਧਾਰਮਿਕ ਸਥਾਨ ਨੇ, ਜਿੰਨੇ ਵੀ ਧਾਰਮਿਕ ਸਥਾਨ ਨੇ, ਇਹਨੂੰ ਹੈਰੀਟੇਜ ਜਿਹੜਾ ਰੁਤਬਾ ਜਿਹੜਾ ਮੈਂ ਦਵਾਵਾਂਗਾ ਔਰ ਅੱਠ ਸੌ ਕਰੋੜ ਰੁਪਈਆ ਚਾਹੇ ਅਠਾਰਾਂ ਸੌ ਕਰੋੜ ਰੁਪਈਆ ਇਹਦੇ ਲਈ ਲੈ ਕੇ ਆਵਾਂ, ਮੈਂ ਲੈ ਕੇ ਇਸ ਤਕੜੇ ਹੋ ਜਾਓ, ਵੋਟਾਂ ਪਾਓ, ਜਿਤਾਓ। ਮੇਰਾ ਤੁਹਾਡੇ ਨਾਲ ਵਾਅਦਾ ਹੈ। ਆ ਜਿਹੜੇ ਗਰੀਬ ਲੋਕ ਬੈਠੇ ਨੇ, ਜਿਹੜੀ ਸਰਕਾਰ ਆਉਂਦੀ ਇਹਨਾਂ ਨੂੰ ਝੂਠ ਮਾਰਦੀ ਆ, ਤੁਹਾਨੂੰ ਪਲਾਟ ਦੇਾਂਗੇ, ਤੁਹਾਨੂੰ ਰਹਿਣ ਨੂੰ ਘਰ ਦੇਾਂਗੇ, ਪਰ ਦਿੰਦਾ ਕੋਈ ਨਹੀਂ। ਮੇਰਾ ਤੁਹਾਡੇ ਨਾਲ ਵਾਅਦਾ ਹੈ, ਇੱਕ ਭੇਜੋ, ਕਿਉਂਕਿ ਸੈਂਟਰ ਦੀ ਸਕੀਮ ਆ, ਕਈ ਸਕੀਮਾਂ ਇਹਨੇ ਪੰਜਾਬ ਸਰਕਾਰ ਕੋਲ ਨੇ, ਕਈ ਸੈਂਟਰ ਕੋਲ ਨੇ। ਇਸ ਕਰਕੇ ਮੇਰਾ ਤੁਹਾਡੇ ਨਾਲ ਵਾਅਦਾ ਹੈ, ਚਾਹੇ ਮਕਾਨ ਨੇ ਚਾਹੇ ਉਹਨਾਂ ਦੀ ਮੁਰੰਮਤ ਆ, ਉਹ ਲੈ ਕੇ ਆਵਾਂਗਾ। ਔਰ ਜਿਹੜੀ ਤੁਸੀਂ ਗੱਲ ਕੀਤੀ ਦਰਿਆ ਦੀ, ਕਿਉਂਕਿ ਦਰਿਆ ਤੇ ਛੇ ਜਿਨ੍ਹਾਂ ਦੀਆਂ ਜ਼ਮੀਨਾਂ ਬਾਦਲ ਨੇ ਤੋੜ ਦਿੱਤੀਆਂ, ਮੈਂ ਕਿਹਾ ਅੱਜ ਜੇ ਕੋਈ ਜ਼ਮੀਨ, ਕਿਉਂਕਿ ਉਹ ਸੈਂਟਰ ਸਰਕਾਰ ਦੀਆਂ ਜ਼ਮੀਨਾਂ ਨੇ, ਮੈਂ ਕਿਹਾ ਜੀ ਉਹ ਜ਼ਮੀਨਾਂ ਜਿਹੜੀਆਂ ਇਹਨਾਂ ਦੇ ਨਾਲ ਅਲਾਟ ਕੀਤੀਆਂ ਜਾਣ। ਔਰ ਚੰਨੀ ਸਾਹਿਬ ਦਾ ਧੰਨਵਾਦ ਕਰਦਾ ਕਿ ਤੁਸੀਂ ਬਾਅਦ ਚ ਸਰਕਾਰ ਨਹੀਂ ਬਣਾਈ ਔਰ ਪੱਚੀ ਹਜ਼ਾਰ ਦੇ ਹਿਸਾਬ ਨਾਲ ਤਿੰਨ ਵਾਰੀਆਂ 'ਚ ਪੈਸੇ ਦੇਣੇ ਸੀ ਤੇ ਇੱਕ ਕਿੱਲੇ ਦੀ ਕੀਮਤ ਪੱਚੀ ਹਜ਼ਾਰ ਰੱਖੀ ਸੀ। ਉਹ ਜ਼ਮੀਨਾਂ ਜਿਹੜੀਆਂ ਪੱਕੇ ਤੌਰ ਤੇ ਜਿਹੜੀਆਂ ਉਹ ਤੁਹਾਨੂੰ ਅਲਾਟ ਹੋ ਜਾਣੀਆਂ ਸੀ। ਪਰ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਤੁਸੀਂ ਭੇਜੋ, ਸੈਂਟਰ 'ਚੋਂ ਵਧੀਆ ਸਕੀਮਾਂ ਲੈ ਕੇ ਆਵਾਂਗੇ ਔਰ ਬਣਾਵਾਂਗੇ। ਔਰ ਇੱਕ ਗੱਲ ਦਾ ਤੁਹਾਡੇ ਨਾਲ ਵਾਅਦਾ ਕਰਦਾ, ਇੱਕ ਗੱਲ ਦਾ ਵਾਅਦਾ ਕਰਦਾ, ਵੈਸੇ ਤਾਂ ਅੱਜ ਪਹਿਲਾਂ ਮੈਨੂੰ ਜਾਣਾ ਚਾਹੀਦਾ ਸੀਗਾ ਗੁਰੂ ਘਰ ਨਤਮਸਤਕ ਹੋਣ, ਪਰ ਇਹ ਆ ਕਿ ਜਦੋਂ ਸੰਗਤਾਂ ਹੁਣ ਵੇਟ ਕਰਦੀਆਂ ਤਾਂ ਫਿਰ ਇਸ ਕਰਕੇ ਸੰਗਤਾਂ ਨੂੰ, ਕਿਉਂਕਿ ਸੰਗਤਾਂ ਵੀ ਗੁਰੂ ਦਾ ਰੂਪ ਆ, ਔਰ ਮੈਂ ਇਸ ਕਰਕੇ ਪਹਿਲਾਂ ਇੱਥੇ ਆ। ਹੁਣ ਮੇਰੀ ਇੱਕ ਬੇਨਤੀ ਆ, ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਚੱਲਣਾ ਔਰ ਸੰਗਤਾਂ ਨੂੰ ਬੇਨਤੀ ਕਰਦਾ ਤੁਸੀਂ ਨਾਲ ਚੱਲਣਾ। ਔਰ ਤੁਹਾਡੇ ਨਾਲ ਲਾਸਟ 'ਚ ਇੱਕ ਵਾਅਦਾ ਕਰਦਾ ਕਿ ਜਿਵੇਂ ਸਿੱਕੀ ਸਾਹਿਬ ਨੇ ਕਿਹਾ ਮੇਰੇ ਤੇ ਵਿਸ਼ਵਾਸ ਕਰੋ, ਜੇ ਪਾਰਟੀ ਨੇ ਵਿਸ਼ਵਾਸ ਕੀਤਾ, ਮੈਨੂੰ ਟਿਕਟ ਦਿੱਤੀ ਹੈ, ਟਿਕਟ ਦੇ ਕੇ ਤੁਹਾਡੇ 'ਚ ਭੇਜਿਆ। ਔਰ ਮੈਂ ਦੱਸਣਾ ਚਾਹੁੰਦਾ ਕਿ ਆ ਜਿਹੜੀ ਮੇਰੇ ਸਿਰ ਤੇ ਪੱਗ ਆ, ਇਹ ਪੱਗ ਜਿਹੜੀ ਹੈ ਚੋਹਲਾ ਸਾਹਿਬ ਵਾਲੇ ਹੋਏ, ਹੁਣ ਕੱਲੇ ਜੀਰੇ ਵਾਲਿਆਂ ਦੀ ਪੱਗ ਨਹੀਂ, ਇਹ ਪੱਗ ਸ਼੍ਰੀ ਖਡੂਰ ਸਾਹਿਬ ਦੇ ਨੌ ਹਲਕਿਆਂ ਦੀ ਪੱਗ ਆ। ਔਰ ਇਸ ਪੱਗ ਨੂੰ ਕਦੀ ਦਾਗ ਨਹੀਂ ਲੱਗਣ ਦਿੰਦਾ, ਹਮੇਸ਼ਾ ਉੱਚਾ ਕਰਕੇ ਰੱਖਾਂਗਾ ਔਰ ਇੱਕ ਇੱਕ ਗੱਲ ਤੁਹਾਡੀ ਪਾਰਲੀਮੈਂਟ ਦੇ ਵਿੱਚ ਬੋਲਾਂਗਾ ਤੇ ਗੂੰਜਿਆ ਕਰਾਂਗਾ, ਪਤਾ ਲੱਗਿਆ ਕਰੂਗਾ ਕਿ ਤੁਹਾਡਾ ਮੈਂਬਰ ਪਾਰਲੀਮੈਂਟ ਜਿਹੜਾ ਸ਼੍ਰੀ ਖਡੂਰ ਸਾਹਿਬ ਦਾ ਉਥੇ ਬੋਲਦਾ ਪਿਆ। ਬੇਨਤੀ, ਆਪਾਂ ਇੱਥੋਂ ਪੈਦਲ ਚੱਲਣਾ ਤੇ ਤੁਸੀਂ ਨਾਲ ਚੱਲਣਾ। ਜਿਹੜੇ ਗੁਰੂ ਨੂੰ ਪਿਆਰ ਕਰਦੇ ਉਹ ਨਾਲ ਚੱਲਣਗੇ। ਔਰ ਇੱਕ ਬੇਨਤੀ ਹੋਰ ਆ, ਕਈ ਬੰਦੇ ਕਹਿੰਦੇ ਆ ਯਾਰ ਜਿਵੇਂ ਨਿਸ਼ਾਨ ਦਾ ਤਾਂ ਨਾਂ ਲੈਤਾ, ਬਈ ਮੇਰੇ ਤਾਂ ਤੁਸੀਂ ਸਾਰੇ ਹੀ ਰਿਸ਼ਤੇਦਾਰ ਹੋ। ਪੂਰੇ ਦੇਸ਼ ਦੇ ਵਿੱਚ, ਵਰਲਡ ਦੇ ਵਿੱਚ ਹੋ ਸਕਦਾ ਸਿੱਕੀ ਜੀ ਦੀ ਰਿਸ਼ਤੇਦਾਰੀ ਇੱਥੇ ਹੋਵੇ, ਪਰ ਮੈਂ ਤਾਂ ਬਈ ਗੋਰਿਆਂ ਦੇ ਘਰੇ ਵੀ ਆ, ਕਾਲਿਆਂ ਦੇ ਘਰੇ ਵੀ ਆ ਤੇ ਹਰ ਇੱਕ ਦੇ ਘਰੇ ਆ। ਉਹ ਕਿਵੇਂ? ਮੈਨੂੰ ਅੱਗੇ ਕਹਿੰਦੇ ਜਿੱਥੇ ਜਾਣਾ ਤੂੰ ਵੋਟਾਂ ਨੇ। ਉਦਣ ਇੱਕ ਮੇਰਾ ਛੋਟਾ ਜਿਹਾ ਕੰਮ ਕਰ ਦਿਓ, ਇੱਕ ਤਾਂ ਚਾਹ ਦਾ ਕੱਪ ਪੀਣਾ ਸਵੇਰੇ, ਇੱਕ ਇੱਕ ਆਲੂ ਵਾਲਾ ਪਰੌਂਠਾ ਜ਼ਰੂਰ ਖਾ ਕੇ ਜਾਣਾ, ਪਰ ਉਹਦੇ 'ਚ ਜੀਰਾ ਜ਼ਰੂਰ ਪਾਉਣਾ, ਜੀਰਾ ਪਾ ਕੇ, ਕਿਉਂਕਿ ਜਦੋਂ ਵੋਟ ਪਾਉਣ ਜਾਓ ਤੇ ਮੂੰਹ 'ਚ ਜੀਰੇ ਦਾ ਸਵਾਦ ਆਵੇ ਤੇ ਦੂਜੇ ਬੰਨੇ ਧਿਆਨ ਨਾ ਜਾਵੇ ਤੇ ਸਿੱਧਾ ਬਟਨ ਜਿਹੜਾ ਉਹ ਪੰਜੇ ਵਾਲਾ ਹੀ ਨੱਪਿਆ ਜਾਵੇ। ਤੇ ਘਰ ਘਰ ਜੀਰਾ ਹੈ ਤੇ ਮੈਂ ਤਾਂ ਤੁਹਾਡਾ ਪੁੱਤਰ ਹਾਂ, ਭਤੀਜਾ ਵਾਂ, ਇਸ ਕਰਕੇ ਤਕੜੇ ਹੋ ਜਾਓ, ਮਦਦ ਕਰੋ। ਦੋ ਚਾਰ ਨਾਰੇ ਲਾਵਾਂਗਾ ਦੋਵੇਂ ਹੱਥ ਖੜੇ ਕਰਕੇ, ਪਤਾ ਲੱਗਣਾ ਚਾਹੀਦਾ ਹੈ। ਔਰ ਘਰ ਘਰ ਜਾਓ, ਅੱਜ ਅਕਾਲੀ ਵੀ ਵੋਟਾਂ ਪਾਉਣ ਨੂੰ ਤਿਆਰ ਨੇ ਤੇ ਝਾੜੂ ਵਾਲੇ ਵੀ ਵੋਟਾਂ ਪਾਉਣ ਨੂੰ ਤਿਆਰ ਨੇ। ਇਸ ਕਰਕੇ ਘਰ ਘਰ ਜਾਣ ਦੀ ਸਾਨੂੰ ਲੋੜ ਆ।